ਹੈਲੋ ਜੀ, sat Shri akal ji. ਮੈਂ ਪਰਮਜੀਤ ਕੌਰ, ਤੁਹਾਡਾ ਇਸ ਚੈਨਲ ਤੇ ਸਵਾਗਤ ਹੈ। ਅੱਜ ਦਾ ਵਲੌਗ ਆਪਾਂ ਸ਼ੁਰੂ ਕਰਦੇ ਹਾਂ। ਆਪਾਂ ਲੱਗੇ ਸੀ ਸਬਜ਼ੀ ਬਣਾਉਣ ਘੀਆ ਕੱਦੂ ਦੀ। ਕੱਦੂ ਮੈਂ ਕੱਟ ਲਿਆ ਸੀਗਾ ਤੇ ਆਪਾਂ ਇੱਧਰ ਗੈਸ ਚਲਾ ਲਿਆ ਆ, ਉੱਤੇ ਕੜਾਈ ਰੱਖਤੀ ਆ ਤੇ ਵਿੱਚ ਕੱਦੂ ਪਾਤਾ ਆ। ਹੁਣ ਆਪਾਂ ਇਹਦੇ ਵਿੱਚ ਪਾਣੀ ਪਾਵਾਂਗੇ। ਪਾਣੀ ਗਲਾਸ ਕੀ ਪਾਣੀ ਦਾ ਪਾਉਣਾ ਆ, ਜ਼ਿਆਦਾ ਪਾਣੀ ਨਹੀਂ ਪਾਉਣਾ। ਇਹਨੂੰ ਸਿਰਫ ਉਬਾਲਣਾ ਹੀ ਆ, ਪਕਾਉਣਾ ਹੀ ਆ ਮਾੜਾ ਜਿਹਾ ਇਹਨੂੰ। ਹੁਣ ਆਪਾਂ ਇਹਨੂੰ ਢੱਕ ਕੇ ਰੱਖ ਦੇਵਾਂਗੇ। ਜਾਤੀ ਆਪਣੇ ਜਾਤੀ ਆਪਣਾ ਕੱਦੂ ਉਬਲਦਾ ਜਾਂ ਆਪਾਂ ਜਦ ਤੱਕ ਇਹਦਾ ਤੜਕਾ ਤਿਆਰ ਕਰ ਲੈਂਦੇ ਆ। ਇਹ ਮੈਂ ਪਿਆਜ਼ ਛਿੱਲਦੀ ਪਈ ਆ। ਇਹਦੇ ਵਿੱਚ ਆਪਾਂ ਪਿਆਜ਼, ਟਮਾਟਰ ਤੇ ਲਸਣ ਇਹੀ ਪਾਵਾਂਗੇ। ਘੀਆ ਕੱਦੂ ਬੱਚੇ ਖਾਂਦੇ ਨਹੀਂਗੇ, ਕਹਿ ਦਿੰਦੇ ਕੀ ਇਹ ਕੱਦੂ ਬਣਾ ਲਿਆ ਆ। ਤੇ ਇਹ ਆਪਾਂ ਇਹ ਬਣਾਵਾਂਗੇ ਨਿਊ ਤਰੀਕੇ ਨਾਲ। ਆਪਾਂ ਹੁਣ ਇੱਥੇ ਪਿਆਜ਼ ਛਿੱਲਦੇ ਆ, ਇਹਨਾਂ ਨੂੰ ਗ੍ਰਾਈਂਡ ਕਰਨਾ ਮਸ਼ੀਨ 'ਚ ਤੇ ਇਹਨੂੰ ਗ੍ਰਾਈਂਡਰ ਕਰਕੇ ਤੇ ਇਹਦਾ ਮਸਾਲਾ ਸਾਰਾ ਤਿਆਰ ਕਰ ਲੈਣਾ ਆ। ਤੇ ਆਪਾਂ ਮਸਾਲਾ ਤਿਆਰ ਕਰਕੇ ਫਿਰ ਤੁਹਾਨੂੰ ਮਿਲਦੇ ਆ। ਆਪਣਾ ਮਸਾਲਾ ਤਿਆਰ ਹੋ ਗਿਆ ਤੜਕੇ ਦਾ। ਇੱਧਰ ਆਪਾਂ ਹੁਣ ਕੱਦੂ ਚੈੱਕ ਕਰਦੇ ਆ। ਕੱਦੂ ਆਪਣੇ ਉਬਲ ਗਏ ਆ, ਉਬਾਲ ਆ ਗਿਆ ਕੱਦੂਆਂ ਨੂੰ, ਪੱਕ ਗਏ ਆਪਣੇ। ਆਪਾਂ ਹੁਣ ਇਹਨਾਂ ਨੂੰ ਥੱਲੇ ਲਾ ਦਿਆਂਗੇ, ਦੂਜੀ ਕੜਾਹੀ ਉੱਤੇ ਰੱਖਾਂਗੇ ਤੜਕਾ ਲਾਉਣ ਲਈ। ਦੂਜੀ ਕੜਾਹੀ ਆਪਾਂ ਰੱਖ ਦਿੱਤੀ ਆ ਉੱਪਰ, ਇਹ ਗਰਮ ਹੁੰਦੀ ਆ, ਫਿਰ ਆਪਾਂ ਇਹ 'ਚ ਫਿਰ ਤੇਲ ਪਾਵਾਂਗੇ, ਸਰੋਂ ਦਾ ਤੇਲ।
ਤੇਲ ਆਪਣਾ ਗਰਮ ਹੋ ਗਿਆ ਹੈ। ਤੇਲ ਕੜਿਆ ਹੋਇਆ ਸੀ, ਇਹ 'ਚ ਕਰੇਲੇ ਤਲੇ ਸੀਗੇ ਤੇ ਉਹ ਤੇਲ ਪਿਆ ਸੀ, ਉਹ ਪਾਤਾ ਸੀ ਵਿੱਚ। ਤੇ ਆਪਾਂ ਪਹਿਲਾਂ ਵਿੱਚ ਹੁਣ ਜੀਰਾ ਪਾਇਆ ਆ, ਇਹ ਲਸਣ ਪਾਤਾ ਆ। ਪਹਿਲਾਂ ਆਪਾਂ ਲਸਣ ਨੂੰ ਭੁੰਨ ਲਾਂਗੇ, ਲਾਲ ਕਰ ਲਾਂਗੇ। ਲਸਣ ਆਪਣਾ ਲਾਲ ਹੋ ਗਿਆ, ਹੁਣ ਆਪਾਂ ਪਿਆਜ਼ ਪਾ ਦਾਂਗੇ ਵਿੱਚ। ਪਿਆਜ਼ ਜਦੋਂ ਆਪਣਾ ਭੁੱਜ ਗਿਆ, ਗੁਲਾਬੀ ਜਿਹਾ ਹੋ ਗਿਆ, ਤੇ ਉਦੋਂ ਵਿੱਚ ਆਪਾਂ ਟਮਾਟਰ ਪਾਵਾਂਗੇ। ਇੱਧਰ ਆਪਾਂ ਕੱਦੂ ਨੂੰ ਕੱਦੂ ਦਾ ਪੇਸਟ ਬਣਾ ਲਾਂਗੇ। ਇਹ ਹੌਲੀ ਹੌਲੀ ਕਰਦੀ ਸੀਗੀ ਮੈਂ, ਜੇ ਤੇਜ਼ ਕਰਦੀ ਸੀ ਤੇ ਛਿੱਟੇ ਪੈਂਦੇ ਸੀ ਉੱਤੇ ਗਰਮ ਪਾਣੀ ਦੇ। ਇੱਧਰ ਪਿਆਜ਼ ਆਪਣਾ ਭੁੱਜ ਗਿਆ, ਹੁਣ ਟਮਾਟਰ ਪਾ ਦਾਂਗੇ ਵਿੱਚ। ਨਾਲ ਹੀ ਆਪਾਂ ਹੁਣ ਇੱਥੇ ਮਸਾਲੇ ਪਾ ਦਾਂਗੇ। ਇਹ ਮੈਂ ਪਾਈ ਹੈ ਮੈਂ ਸੁੱਕੀ ਮੇਥੀ, ਘਰ ਦੀ ਸੁਕਾਈ ਮੇਥੀ ਆ, ਜਿਹਨੂੰ ਕਸੂਰੀ ਮੇਥੀ ਕਹਿ ਦਿੰਦੇ ਆ। ਇਹ ਗਰਮ ਮਸਾਲਾ, ਕਾਲੀ ਮਿਰਚ, ਇਹ ਮੈਂ ਲਾਲ ਮਿਰਚ ਪਾਈ ਆ। ਇਹ ਮੈਂ ਨਮਕ ਪਾਇਆ ਹੁਣ ਵਿੱਚ।
ਹੁਣ ਪਾਵਾਂਗੇ ਹਲਦੀ ਇਹਦੇ ਵਿੱਚ ਆਪਾਂ। ਇੱਥੇ ਮੈਂ ਥੋੜਾ ਜਿਹਾ ਹਰਾ ਧਨੀਆ ਪਾਤਾ ਸੀ ਵਿੱਚ, ਤੇ ਆਪਾਂ ਹੁਣ ਇਹਨੂੰ ਦੋ ਕੁ ਮਿੰਟ ਭੁੰਨ ਲਾਂਗੇ। ਦੋ ਕੁ ਮਿੰਟ ਹੋ ਗਏ ਭੁੰਨਦਿਆਂ ਨੂੰ, ਹੁਣ ਆਪਾਂ ਥੋੜਾ ਜਿਹਾ ਪਾਣੀ ਪਾਵਾਂਗੇ ਤੇ ਪਾਣੀ ਪਾ ਕੇ ਥੋੜਾ ਜਿਹਾ ਆਪਾਂ ਹੁਣ ਇਹਨੂੰ ਭੁੰਨਾਂਗੇ ਮਸਾਲਿਆਂ ਨੂੰ। ਇਹ ਆਪਣਾ ਪਨੀਰ ਆ, ਪਨੀਰ ਆਪਾਂ ਘਰ ਦਾ ਹੀ ਬਣਾਇਆ ਆ। ਆਪਾਂ ਘਰ ਦਾ ਹੀ ਪਨੀਰ ਬਣਾਈਦਾ ਆ, ਕਦੇ ਮੁੱਲ ਨਹੀਂ ਲਿਆਂਦਾ ਹੈਗਾ। ਇਹ ਗਾਂ ਦੇ ਦੁੱਧ ਦਾ ਪਨੀਰ ਆ। ਇਹਦੇ ਆਪਾਂ ਕੱਟ ਕੇ ਪੀਸ ਕਰ ਲਾਂਗੇ।
ਪੱਕ ਜਾਣਾ ਤਾਂ।
ਇਧਰ ਆਪਣਾ ਤੜਕਾ ਤਿਆਰ ਹੋ ਗਿਆ। ਹੁਣ ਵਿੱਚ ਆਪਾਂ ਇਹਦੇ ਕੱਦੂ ਪਾ ਦਾਂਗੇ, ਜਿਹੜਾ ਪੇਸਟ ਬਣਾਇਆ ਆ। ਹੁਣ ਇਹਨੂੰ ਆਪਾਂ ਮਿਕਸ ਕਰ ਲਾਂਗੇ ਤੇ ਇਹਨੂੰ ਹੁਣ ਆਪਾਂ ਢੱਕ ਕੇ ਪੰਜ ਕੁ ਮਿੰਟ ਇਹਨੂੰ ਆਪਾਂ ਪਕਾਵਾਂਗੇ ਹੋਰ। ਦੇਖੋ, ਆਪਣਾ ਕੱਦੂ ਪੱਕ ਗਿਆ ਆ ਤੇ ਹੁਣ ਆਪਾਂ ਇਹਦੇ ਵਿੱਚ ਪਾ ਦਾਂਗੇ ਪਨੀਰ। ਪਨੀਰ ਪਾ ਕੇ ਵੀ ਇਹਨੂੰ ਆਪਾਂ ਪੰਜ ਮਿੰਟ ਪਕਾਵਾਂਗੇ ਹੋਰ। ਇਹ ਬਹੁਤ ਸਵਾਦ ਬਣਦੀ ਹੈ ਸਬਜ਼ੀ, ਬਹੁਤ ਟੇਸਟੀ। ਜੇ ਇਸ ਤਰ੍ਹਾਂ ਬਣਾਈਏ, ਉਦਾਂ ਨਹੀਂ ਤਾਂ ਬੱਚੇ ਖਾਂਦੇ ਨਹੀਂ, ਇਦਾਂ ਖਾ ਲੈਂਦੇ। ਉਹ ਕਹਿੰਦੇ ਮੰਮੀ ਜਾਂ ਪਨੀਰ ਪਾ ਕੇ ਬਣਾਓ ਜਾਂ ਦੁੱਧ ਪਾ ਕੇ ਬਣਾਓ, ਦੂਜਾ ਕੱਦੂ ਖਾਂਦੇ ਨਹੀਂ ਇਹ। ਚਲੋ ਜੀ, ਆਪਣੀ ਸਬਜ਼ੀ ਬਣ ਕੇ ਹੋ ਗਈ ਹੈ ਤਿਆਰ। ਦੇਖੋ ਕਿੰਨੀ ਸੋਹਣੀ ਬਣੀ ਆ, ਖਾਣ 'ਚ ਵੀ ਬਹੁਤ ਸਵਾਦ ਬਣਦੀ ਹੈ ਇਹ। ਹੁਣ ਆਪਾਂ ਇਹਦੇ ਵਿੱਚ ਧਨੀਆ ਪਾਵਾਂਗੇ, ਹਰਾ ਧਨੀਆ। ਧਨੀਏ ਦੇ ਪਾਉਣ ਨਾਲ ਆਪਣੇ ਸਬਜ਼ੀ ਦਾ ਹੋਰ ਸਵਾਦ ਵੱਧ ਜਾਣਾ ਆ। ਤੇ ਚਲੋ ਜੀ, ਆਪਾਂ ਅੱਜ ਦਾ ਵਲੌਗ ਇੱਥੇ ਐਂਡ ਕਰਦੇ ਆਂ। ਮਿਲਦੇ ਆ ਕਿਸੇ ਹੋਰ ਵਲੌਗ ਨਾਲ, ਜਦ ਤੱਕ ਲਈ ਸਤਿ ਸ੍ਰੀ ਅਕਾਲ।